ਪੰਜਾਬ ਦੇ ਵਿੱਚ ਇੱਕ ਹਲਕਾ ਵੈਸਟਰਨ ਡਿਸਟਰਬੈਂਸ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਸਰਹੱਦ ਤੋਂ ਪਹੁੰਚ ਚੁੱਕਿਆ ਜੀ, ਜਿਹਦੇ ਨਾਲ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਸਤਾਰਾਂ ਤਰੀਕ ਰਾਤ ਨੂੰ ਮੀਂਹ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਜਿਵੇਂ ਤੁਹਾਨੂੰ ਪਹਿਲਾਂ ਵੀ ਅਲਰਟ ਕੀਤਾ ਸੀ ਕਿ ਇੱਕ ਹਲਕਾ ਸਿਸਟਮ ਸਤਾਰਾਂ ਅਤੇ ਅਠਾਰਾਂ ਫਰਵਰੀ ਦੋ ਹਜ਼ਾਰ ਛੱਬੀ ਪੰਜਾਬ 'ਚ ਐਂਟਰ ਕਰੂੰਗਾ ਤੇ ਉਹ ਸਿਸਟਮ ਜਿਹੜਾ ਹੁਣ ਉਹ ਪਹੁੰਚ ਚੁੱਕਿਆ। ਇਹ ਸਿਸਟਮ ਕਿਵੇਂ ਦਾ ਹੋਵੇਗਾ, ਸਤਾਰਾਂ ਤਰੀਕ ਰਾਤ ਨੂੰ ਕੀ ਅਪਡੇਟ ਹੈ ਤੇ ਅਠਾਰਾਂ, ਉੱਨੀ, ਵੀਹ ਤੱਕ ਇਸ ਦਾ ਕੀ ਅਸਰ ਦੇਖਣ ਨੂੰ ਮਿਲੂਗਾ, ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦਵਾਂਗੇ। ਪਹਿਲ ਦੇ ਆਧਾਰ ਤੇ ਤੁਸੀਂ ਵੀ ਕਮੈਂਟ ਕਰੋ, ਕਿਆ ਤੁਹਾਡੇ ਇਲਾਕੇ ਵਿੱਚ ਬੱਦਲਵਾਈ ਇਹ ਪਹੁੰਚੀ ਹੈ, ਕਿਣਮਣ ਕਣੀ ਹੋਈ ਹੈ ਜਾਂ ਨਹੀਂ, ਕਿਉਂਕਿ ਸਤਾਰਾਂ ਤਰੀਕ ਦੇ ਵਿੱਚ ਸਾਨੂੰ ਰਾਜਸਥਾਨ ਦੇ ਬਹੁਤ ਸਾਰੇ ਇਲਾਕੇ ਦੇ ਵਿੱਚ ਗੜੇਮਾਰੀ ਦੀਆਂ ਖਬਰਾਂ ਆਈਆਂ ਨੇ। ਖਾਸ ਤੌਰ ਤੇ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ ਦੇ ਕੁਝ ਕੁ ਇਲਾਕੇ ਹੋ ਗਏ ਜਿਹੜੇ ਕਿ ਪੰਜਾਬ ਬਾਰਡਰ ਦੇ ਨਾਲ ਹੈ, ਤੇ ਪੰਜਾਬ ਦੇ ਵਿੱਚ ਵੀ ਕਿਣਮਣ ਕਣੀ ਦੀ ਖਬਰਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬਾਕੀ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰਿਆ ਕਰੋ। ਤੁਹਾਡਾ ਇੱਕ ਸ਼ੇਅਰ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦਾ ਵੀਡੀਓ ਨੂੰ ਅੱਗੇ ਹੋਰ ਬਣਾਉਣ ਦੇ ਲਈ। YouTube ਤੇ ਦੇਖ ਰਹੇ ਹੋ, ਸਬਸਕ੍ਰਾਈਬ ਕਰ ਲਿਓ, Facebook ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰ ਲਿਓ ਜੀ। ਗੱਲ ਕਰੀਏ ਤਾਂ ਸਿਸਟਮ ਇਸੇ ਤਰੀਕੇ ਨਾਲ ਬਣਿਆ ਰਹੇਗਾ, ਰਾਤ ਦੇ ਸਮੇਂ ਸਤਾਰਾਂ ਤਰੀਕ ਨੂੰ ਕਿਣਮਣ ਕੰਦੀ ਹੁੰਦੀ ਨਜ਼ਰ ਆਵੇਗੀ। ਅਗਰ ਗੱਲ ਕਰੀਏ ਤਾਜ਼ਾ ਹਾਲਾਤਾਂ ਦੀ, ਤਾਜ਼ਾ ਹਾਲਾਤ ਜਿਹੜੇ ਨੇ ਤੁਸੀਂ ਦੇਖੋਗੇ ਤਾਂ ਉਹ ਸਿਸਟਮ ਕਿਸੇ ਤਰੀਕੇ ਨਾਲ ਜਿਹੜੇ ਬਣ ਰਹੇ ਨੇ, ਉਹ ਪਾਕਿਸਤਾਨ ਵਾਲੇ ਪਾਸੇ ਵੀ ਇੱਕ ਸਿਸਟਮ ਹੋਰ ਪਹੁੰਚ ਰਿਹਾ ਜਿਹੜਾ ਅੱਗੇ ਆਉਂਦੇ ਕੁਝ ਘੰਟੇ 'ਚ ਪੰਜਾਬ ਵੱਲ ਆਵੇਗਾ, ਤੇ ਜਿਹੜਾ ਹੇਠਲੇ ਪਾਸੇ ਸਿਸਟਮ ਇਹ ਵਾਲੇ ਨੇ ਪੰਜਾਬ, ਰਾਜਸਥਾਨ, ਹਰਿਆਣਾ ਅਤੇ ਦਿੱਲੀ ਤੱਕ, ਇਹ ਸਿਸਟਮ ਜਿਹੜਾ ਹੌਲੀ ਹੌਲੀ ਅੱਗੇ ਮੂਵ ਕਰਦਾ ਹੋਇਆ ਨਜ਼ਰ ਆਵੇਗਾ। ਸਿਰਫ ਰਾਜਸਥਾਨ ਜੈਪੁਰ ਦੇ ਨੇੜੇ ਏਰੀਏ ਤੱਕ ਇਹ ਸਿਸਟਮ ਕਮਜ਼ੋਰ ਪੈਂਦਾ ਨਜ਼ਰ ਆ ਰਿਹਾ, ਯਾਨੀ ਕਿ ਕੋਈ ਵੱਡੀ ਕਾਰਵਾਈ ਨਹੀਂ ਹੈ। ਅਠਾਰਾਂ ਤਰੀਕ ਦੀ ਗੱਲ ਕਰੀਏ, ਅਠਾਰਾਂ ਤਰੀਕ ਜਿਵੇਂ ਦਿਨ ਚੜ੍ਹਦਾ ਤਾਂ ਦੁਬਾਰਾ ਤੋਂ ਸਿਸਟਮ ਫੇਰ ਤੋਂ ਇਹ ਐਕਟੀਵੇਟ ਹੁੰਦਾ ਸਵੇਰੇ ਸਵੇਰੇ ਪੰਜਾਬ ਦੇ ਮਾਲਵਾ ਬੈਲਟ ਤੋਂ, ਜਿਹਦੇ ਵਿੱਚ ਆਪਾਂ ਕਹਿ ਸਕਦੇ ਕਿ ਫਾਜ਼ਿਲਕਾ, ਫਿਰੋਜ਼ਪੁਰ, ਥੋੜ੍ਹਾ ਜਿਹਾ ਮੁਕਤਸਰ, ਬਠਿੰਡਾ ਇਹ ਇਲਾਕੇ ਤੋਂ ਅੱਗੇ ਨੂੰ ਵਧੂਗਾ ਜੀ, ਜਿਹਦੇ ਕਰਕੇ ਇਹ ਇਲਾਕਾ ਪਹਿਲ ਦੇ ਆਧਾਰ ਤੇ ਅਠਾਰਾਂ ਤਰੀਕ ਸਵੇਰ ਨੂੰ ਕਿਣਮਣ ਕਣੀ ਜਾਂ ਬੂੰਦਾਬਾਂਦੀ ਹੋਣ ਦੇ ਚਾਂਸ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਬਣਦੇ ਹੋਏ ਨਜ਼ਰ ਆ ਰਹੇ ਨੇ। ਮੋਗੇ ਦਾ ਵੀ ਕੁਛ ਕੁ ਇਲਾਕਾ ਇਹਦੇ ਵਿੱਚ ਆ ਸਕਦਾ ਹੈ, ਤਰਨਤਾਰਨ ਪੱਟੀ ਤੱਕ ਇਹਦੀ ਜਿਹੜੀ ਪਹੁੰਚ ਹੋ ਸਕਦੀ ਹੈ ਤੇ ਦਿੱਲੀ ਅਤੇ ਜੈਪੁਰ ਇਲਾਕੇ ਬਾਰਡਰ ਏਰੀਆ ਦੇ ਵਿੱਚ ਵੀ ਤਕੜੀ ਵਰਖਾ ਹੋ ਸਕਦੀ ਹੈ। ਪੱਛਮੀ ਯੂਪੀ ਤੱਕ ਇਸ ਦੀ ਮਾਰ ਪੈਂਦੀ ਹੋਈ ਅਠਾਰਾਂ ਤਰੀਕ ਨੂੰ ਨਜ਼ਰ ਆਵੇਗੀ। ਜਿਵੇਂ ਹੀ ਦੁਪਹਿਰ ਹੁੰਦੀ ਹੈ ਲਗਭਗ ਤੁਸੀਂ ਦੇਖੋਗੇ ਕਿ ਮਾਲਵਾ ਬੈਲਟ ਜਿਹੜੀ ਕਿ ਰਾਜਸਥਾਨ ਅਤੇ ਹਰਿਆਣੇ ਨੂੰ ਟੱਚ ਕਰਦੀ ਹੈ, ਉਹਦੇ ਵਿੱਚ ਜਿਹੜੀ ਕਾਰਵਾਈ ਹੈ ਤਗੜੀ ਹੋ ਸਕਦੀ ਹੈ, ਜਿਹਦੇ ਵਿੱਚ ਬਠਿੰਡੇ ਦਾ ਬਾਰਡਰ ਏਰੀਆ, ਮਾਨਸੇ ਦਾ ਬਾਰਡਰ ਏਰੀਆ, ਸੰਗਰੂਰ ਦਾ ਬਾਰਡਰ ਏਰੀਆ, ਪਟਿਆਲੇ ਦਾ ਬਾਰਡਰ ਏਰੀਆ ਜਿਹੜਾ ਹਰਿਆਣੇ ਵੱਲ ਆਪਾਂ ਕਹਿ ਸਕਦੇ ਹਾਂ, ਉਸ ਇਲਾਕੇ ਵੱਲ ਜਿਹੜੀ ਹੈ ਉਹ ਕਿਤੇ ਨਾ ਕਿਤੇ ਤਕੜੀ ਕਾਰਵਾਈ ਦੁਪਹਿਰੇ ਇੱਕ ਵਜੇ ਤੱਕ ਹੋ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਹਲਕੀ ਫੁਲਕੀ ਬੂੰਦਾਬਾਂਦੀ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲੂਗੀ, ਬੱਦਲਬਾਈ ਵੀ ਆ ਸਕਦੀ ਹੈ, ਜਿਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਹਲਕਾ ਦਰਮਿਆਨਾ ਮੌਸਮ ਦੇ ਵਿੱਚ ਠਰਮਾ ਆਊਗਾ। ਜੋ ਗਰਮੀ ਵਧੀ ਸੀਗੀ ਪਿਛਲੇ ਦੋ ਤਿੰਨ ਦਿਨ ਤੋਂ, ਉਹ ਗਰਮੀ ਥੋੜ੍ਹੀ ਜਿਹੀ ਘਟਦੀ ਹੋਈ ਨਜ਼ਰ ਆਵੇਗੀ। ਬਾਕੀ ਅਗਰ ਗੱਲ ਕਰੀਏ ਸ਼ਾਮ ਹੁੰਦੇ ਹੁੰਦੇ ਸਿਸਟਮ ਫੇਰ ਤੋਂ ਥੋੜ੍ਹਾ ਜਿਹਾ ਐਕਟੀਵੇਟ ਹੁੰਦਾ ਨਜ਼ਰ ਆਵੇਗਾ ਫ ਫਾਜ਼ਿਲਕਾ, ਫਿਰੋਜ਼ਪੁਰ ਵੱਲ ਜਾਂ ਪਾਕਿਸਤਾਨ ਵਾਲੇ ਪਾਸੇ, ਤਾਂ ਯਾਨੀ ਕਿ ਅੰਮ੍ਰਿਤਸਰ, ਤਰਨਤਾਰਨ, ਪੱਟੀ, ਮੋਗਾ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਵਿੱਚ ਜਿਹੜੀ ਕਾਰਵਾਈ ਹੈ ਉਹ ਸ਼ਾਮ ਦੇ ਸਮੇਂ ਅਠਾਰਾਂ ਤਰੀਕ ਨੂੰ ਹੁੰਦੀ ਨਜ਼ਰ ਆ ਸਕਦੀ ਹੈ ਤੇ ਰਾਤ ਹੁੰਦੇ ਹੁੰਦੇ ਮੌਸਮ ਕਲੀਅਰ ਹੋ ਜਾਏਗਾ ਜੀ।
ਯਾਨੀ ਕਿ ਸਤਾਰਾਂ ਤਰੀਕ ਰਾਤ ਤੋਂ ਲੈ ਕੇ ਅਠਾਰਾਂ ਤਰੀਕ ਰਾਤ ਤੱਕ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮੀਂਹ ਦੀ ਉਮੀਦ ਹੈ। ਦੁਆਬਾ ਏਰੀਆ ਕਹਿ ਲਈਏ ਜਾਂ ਉੱਤਰ ਪੰਜਾਬ ਦਾ ਏਰੀਆ ਕਹਿ ਲਈਏ, ਉਹਦੇ ਵਿੱਚ ਥੋੜ੍ਹੀ ਜਿਹੀ ਕਾਰਵਾਈ ਘੱਟ ਹੈ। ਬਾਕੀ ਪੰਜਾਬ ਦੇ ਵਿੱਚ ਕਾਰਵਾਈ ਥੋੜ੍ਹੀ ਬਹੁਤੀ ਹੋ ਸਕਦੀ ਹੈ, ਜਿਹਦੇ ਵਿੱਚ ਤੁਹਾਨੂੰ ਦੱਸ ਚੁੱਕਿਆ ਮੋਗਾ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਰਨਾਲਾ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸੰਗਰੂਰ, ਇਹ ਜ਼ਿਲ੍ਹੇ ਫਿਲਹਾਲ ਦਿਖਾਈ ਦੇ ਰਹੇ ਨੇ ਜਿਹਨਾਂ ਵਿੱਚ ਬੂੰਦਾਬਾਂਦੀ ਦੇ ਚਾਂਸ ਜ਼ਿਆਦਾ ਹੈ। ਬਾਕੀ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ, ਜਿਹਦੇ ਵਿੱਚ ਸੈਂਟਰਲ ਪੰਜਾਬ ਹੋ ਗਿਆ, ਲੁਧਿਆਣੇ ਤੋਂ ਲੈ ਕੇ ਰੋਪੜ ਤੱਕ, ਰੋਪੜ ਤੋਂ ਹੁਸ਼ਿਆਰਪੁਰ, ਰੋਪੜ ਤੋਂ ਮੋਹਾਲੀ ਤੱਕ, ਇਹਨਾਂ ਵਿੱਚ ਚਾਂਸ ਘੱਟ ਨੇ। ਇਹਨਾਂ ਵਿੱਚ ਹੋ ਸਕਦਾ ਇੱਕ ਅੱਧੀ ਜਗ੍ਹਾ ਬੂੰਦਾਬਾਂਦੀ ਹੋ ਜਾਵੇ, ਵੈਸੇ ਉਮੀਦ ਘੱਟ ਹੈ। ਉੱਨੀ ਤਰੀਕ ਨੂੰ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਕਲੀਅਰ ਹੈ, ਕੋਈ ਮੀਂਹ ਦੀ ਉਮੀਦ ਨਹੀਂ ਹੈਗੀ। ਤੇ ਵੀਹ ਤਰੀਕ ਨੂੰ ਵੀ ਮੌਸਮ ਜਿਹੜਾ ਹੈ ਪੰਜਾਬ ਦੇ ਵਿੱਚ ਕਲੀਅਰ ਹੈ, ਕੋਈ ਤਕੜੀ ਕਾਰਵਾਈ ਨਹੀਂ ਹੈ, ਚੰਗੀ ਧੁੱਪ ਲੱਗਣ ਦੀ ਉਮੀਦ ਹੈ। ਹਵਾ ਦੀ ਅਸੀਂ ਅਗਰ ਗੱਲ ਕਰੀਏ, ਹਵਾ ਜਿਹੜੀ ਹੈ ਦੁਬਾਰਾ ਤੋਂ ਪੱਛਮੀ ਰੂਪ ਤੋਂ ਵਾਪਸੀ ਕਰ ਜੂਗੀ ਵੀਹ ਤਰੀਕ ਨੂੰ, ਜਿਹਦੇ ਨਾਲ ਮੌਸਮ ਫਿਰ ਤੋਂ ਸਾਫ਼ ਹੋ ਜਾਊਗਾ, ਗਰਮੀ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਇਹ ਸੀ ਜੀ ਅਪਡੇਟ ਸਤਾਰਾਂ ਤਰੀਕ ਰਾਤ ਤੋਂ ਲੈ ਕੇ ਵੀਹ ਤਰੀਕ ਤੱਕ ਦੀ। ਬਾਕੀ ਸਤਾਰਾਂ ਤਰੀਕ ਰਾਤ ਤੋਂ ਲੈ ਕੇ ਅਠਾਰਾਂ ਤਰੀਕ ਰਾਤ ਤੱਕ ਕਿਣਮਣ ਕਣੀ ਦੇ ਚਾਂਸ ਨੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਉਹਦੇ ਬਾਰੇ ਜਾਣਕਾਰੀ ਅਸੀਂ ਸਾਂਝੀ ਕਰ ਚੁੱਕੇ ਹਾਂ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਕਿੱਥੋਂ ਬਿਲੋਂਗ ਕਰਦੇ ਹੋ। ਫੇਸਬੁੱਕ ਤੇ ਦੇਖ ਰਹੇ ਹੋ, ਫੋਲੋ ਕਰਕੇ ਸ਼ੇਅਰ ਕਰ ਦਿਓ ਵੀਡੀਓ ਨੂੰ। YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ। ਧੰਨਵਾਦ ਜੀ ਤੁਹਾਡਾ।